Gurdaspur ਦੇ ਪਿੰਡ ਹਰਦੋਝੰਡੇ ਦੇ ਰਹਿਣ ਵਾਲੇ ਨੌਜਵਾਨ ਵਿਜੇ ਸਿੰਘ, ਜੋ ਕਿ ਦੇਰ ਸ਼ਾਮ ਆਪਣੇ ਘਰੋਂ ਆਪਣੀ ਭੂਆ ਦੇ ਘਰ ਨਵਾਂ ਪਿੰਡ ਜਾਣ ਦੇ ਲਈ ਨਿਕਲਿਆ ਸੀ, ਪਰ ਉਹ ਆਪਣੀ ਭੂਆ ਦੇ ਘਰ ਨਹੀਂ ਪਹੁੰਚਿਆ ਤੇ ਨਾ ਹੀ ਘਰ ਵਾਪਸ ਆਇਆ। ਉਸ ਦੀ ਲਾਸ਼ ਨਵਾਂ ਪਿੰਡ ਨਜ਼ਦੀਕ ਸੜਕ ਕਿਨਾਰੇ ਪਈ ਮਿਲੀ। ਵਿਜੇ ਦਾ ਕਤਲ ਗੋਲੀ ਮਾਰ ਕੇ ਕੀਤਾ ਗਿਆ ਹੈ। ਕਤਲ ਕਿਸਨੇ ਅਤੇ ਕਿਉਂ ਕੀਤਾ, ਇਸ ਦਾ ਪਤਾ ਲਗਾਉਣ ਦੀ ਪੁਲਿਸ ਕੋਸ਼ਿਸ਼ ਕਰ ਰਹੀ ਹੈ।
ਉਹ ਕੱਲ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਇਹਦੀ, ਹੁਣ ਗੋਲੀ ਮਾਰੀ ਜੇ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ?
ਇਹਦੇ ਚੋਂ ਪਤਾ ਨਹੀਂ ਜੇ ਕਿੰਨੇ ਕੀਤਾ ਹੁਣ।
ਇਹਨਾਂ ਕੋਈ ਰੰਜਿਸ਼ ਹੈਗੀ ਸੀ?
ਨਹੀਂ ਜੇ, ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ।
ਇਹ ਇੱਥੇ ਕਿੱਧਰ ਆਇਆ ਸੀ?
ਇੱਥੇ ਮੇਰੀ ਭੂਈ ਜੀ ਆ। ਹਾਂਜੀ, ਰਾਤੀ ਆ।
ਰਾਤੀ ਆਇਆ ਸੀ ਉਹਨਾਂ ਕੋਲ? ਤੇ ਵਿਆਹ ਵਾ?
ਹਾਂ- ਹਾਂਜੀ, ਵਿਆਹ ਵਿਆਹ।
ਵਿਆਹ ਬੱਚੇ ਦੇ?
ਬੱਚੇ ਕੁਝ ਨਹੀਂ ਹੈਗੇ, ਬੀ- ਬੀਬੀ ਚਲ ਗਈ ਇਹਦੇ।
ਅੱਛਾ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੇਰੇ ਭਰਾ ਨੂੰ ਮਾਰਤਾ ਹੈ।
ਕੰਪਲੇਂਟ ਲਿਖਾਈ?
ਹਾਂਜੀ, ਲਿਖਾਈ ਉਹ ਭਰਾ ਨੇ।
ਕਿੱਦਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਭੂਈ ਦੇ ਮੁੰਡੇ ਨੇ ਫੋਨ ਕੀਤਾ।
ਹਾਲੇ ਇਹਨਾਂ ਦਾ ਝਗੜਾ ਹੋਇਆ ਸੀ ਦੋ ਕੁ ਦਿਨ ਹੋਏ ਪਹਿਲਾਂ।
ਕਿਹਦੇ ਨਾਲ?
ਮੁੰਡੇ ਉਹਨਾਂ ਦੇ ਪ੍ਰਾਇਟੀ ਆ।
ਪਿੰਡ ਦੇ ਨੇ?
ਹਾਂਜੀ, ਉਹਨੇ ਮੁੰਡੇ ਮੁੰਡੇ ਸੱਦੇ ਸੀ ਇੱਕ ਦਿਨ ਹਥਿਆਰ ਹਥੂਰ ਲੈ ਕੇ।
ਮੈਂ ਰਣਜੀਤ ਸਿੰਘ, ਪਿੰਡ ਹਰਦੋਝੰਡੇ, ਸਰਪੰਚ ਸਾਹਿਬ। ਇਹ ਜੋ ਅੱਜ ਦਾ ਵਾਕਿਆ ਹੋਇਆ, ਇੱਥੇ ਕਤਲ ਹੋ ਗਿਆ ਪਿੰਡ ਹਰਦੋਝੰਡੇ ਦਾ ਮੁੰਡਾ, ਲਗਭਗ ਉਮਰ ਤੀਹ ਕੁ ਸਾਲ। ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆਹ ਗੱਲ ਹੋ ਗਈ ਆ, ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇੱਥੇ ਡੈਥ ਹੋ ਗਈ।
ਕਿੱਦਾਂ ਹੋਈ ਇਹ ਡੈਥ?
ਇਹ ਜੀ ਕੋਈ ਗੋਲੀ, ਅਣਪਛਾਤਾ ਕੋਈ ਬੰਦਾ ਤੇ ਗੋਲੀ ਮਾਰ ਗਿਆ ਦਿਲ 'ਚ, ਛਾਤੀ 'ਚ। ਹਾਂਜੀ।
ਝਗੜਾ ਝਗੜਾ ਵੀ ਕਹਿੰਦੇ ਇਹਦਾ?
ਝਗੜਾ ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਇਹੋ ਜਿਹਾ ਹੈਗਾ। ਕੱਲ੍ਹ ਅਜੇ ਪਿੰਡ ਚੰਗਾ ਭਲਾ ਤੁਰਿਆ ਫਿਰਨ ਡਿਆ ਸੀ ਤੇ ਅੱਜ ਸਵੇਰੇ ਆ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਕੰਪਲੇਂਟ ਕੀਤੀ?
ਕੰਪਲੇਨ ਪੁਲਿਸ ਕੋਲ ਪਹੁੰਚ ਗਈ ਹੈ ਜੀ, ਪੁਲਿਸ ਨੂੰ ਕਰਤੀ ਕੰਪਲੇਨ।
ਇੱਥੇ ਇੱਕ, ਅ, ਤਕਰੀਬਨ ਸਾਨੂੰ ਸਾਢੇ ਨੌ ਦਸ ਵਜੇ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ। ਅਸੀਂ ਹੁਣ ਮੌਕੇ ਤੇ ਪਹੁੰਚੇ, ਇੱਥੇ ਮੇਰੀ ਟੀਮ ਪਹੁੰਚੀ, ਐਸਐਚਓ ਸਾਹਿਬ ਸਿਵਲ ਲਾਈਨ, ਤਾਂ ਮੌਕੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅ, ਇਹਦੇ ਵਿੱਚ ਇਹ ਵਿਜੇ ਆ, ਸਨ ਆਫ ਸੁਲੱਖਣ ਸਿੰਘ, ਹਰਦੋ ਝੰਡੇ ਦਾ ਰਹਿਣ ਵਾਲਾ ਜੀ, ਇਹਦੀ ਡੈੱਡ ਬੋਡੀ ਹੈ। ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ, ਉਹਦੀ ਛਾਤੀ 'ਚ ਗੋਲੀ ਹੈ ਜੀ ਲੈਫਟ ਸਾਈਡ ਤੇ।